ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਮਹੱਲਾ ਕੇਸ਼ਵ ਨਗਰ 'ਚ ਇੱਕ ਵਾਰ ਫੇਰ ਤੇਂਦੂਏ ਦੀ ਦਸਤਕ ਦੇ ਨਾਲ ਲੋਕਾਂ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ। ਬੇਸ਼ੱਕ ਇਸ ਤੋਂ ਪਹਿਲਾਂ ਵੀ CCTV ਕੈਮਰਿਆਂ ਵਿੱਚ ਇਸ ਤੇਂਦੂਏ ਦੀ ਤਸਵੀਰਾਂ ਦਿਖਾਈ ਦਿੱਤੀਆਂ ਸਨ, ਜਿਸ ਤੋਂ ਬਾਅਦ ਜੰਗਲੀ ਜੀਵ ਸੁਰੱਖਿਆ ਵਿਭਾਗ ਵੱਲੋਂ ਪਿੰਜਰਾ ਲਗਾਇਆ ਗਿਆ, ਪਰ ਹੁਣ ਫੇਰ CCTV ਕੈਮਰੇ ਵਿੱਚ ਇਸ ਤੇਂਦੂਏ ਦੇ ਆਉਣ ਦੀ ਤਸਵੀਰਾਂ ਕੈਦ ਹੋਈਆਂ। ਤੁਸੀਂ ਦੇਖ ਸਕਦੇ ਹੋ ਕਿ ਤੇਂਦੂਆ ਗਲੀ ਦੇ ਵਿੱਚ ਸ਼ਰੇਆਮ ਬੇਖੌਫ ਹੋ ਕੇ ਘੁੰਮ ਰਿਹਾ ਹੈ ਅਤੇ ਇਹ ਤਸਵੀਰਾਂ ਘਰ ਦੇ ਵਿੱਚ ਲੱਗੇ CCTV ਕੈਮਰੇ ਵਿੱਚ ਕੈਦ ਹੋ ਗਈਆਂ ਅਤੇ ਤੇਂਦੂਆ ਘਰ ਦੇ ਅੰਦਰ ਵੜ ਜਾਂਦਾ ਹੈ, ਜਿਸ ਨਾਲ ਲੋਕਾਂ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਕੁੱਤਿਆਂ ਦੀ ਭੌਂਕਣ ਦੀ ਆਵਾਜ਼ ਨਾਲ ਡਰਦਾ ਮਾਰਾ ਤੇਂਦੂਆ ਘਰ ਤੋਂ ਭੱਜ ਜਾਂਦਾ ਹੈ, ਪਰ ਕਿਤੇ ਨਾ ਕਿਤੇ ਤੇਂਦੂਏ ਦੇ ਖੌਫ ਨਾਲ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਸਥਾਨਕ ਕੇਸ਼ਵ ਨਿਵਾਸੀਆਂ ਨੇ ਕਿਹਾ ਕਿ ਜਲਦ ਤੋਂ ਜਲਦ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਇੱਥੇ ਨਾਕਾਬੰਦੀ ਕਰਨੀ ਚਾਹੀਦੀ ਹੈ ਅਤੇ ਜਿਸ ਤਰ੍ਹਾਂ ਪਹਿਲਾਂ ਇੱਕ ਤੇਂਦੂਆ ਰੈਸਕਿਊ ਕਰਕੇ ਫੜਿਆ ਗਿਆ, ਉਸੇ ਤਰ੍ਹਾਂ ਇੱਥੇ ਗਸ਼ਤ ਵਧਾ ਕੇ ਰੈਸਕਿਊ ਕਰਕੇ ਇਸ ਤੇਂਦੂਏ ਨੂੰ ਫੜਿਆ ਜਾਵੇ, ਤਾਂ ਜੋ ਲੋਕਾਂ 'ਚ ਬਣਿਆ ਡਰ ਅਤੇ ਸਹਿਮ ਦਾ ਮਾਹੌਲ ਦੂਰ ਹੋ ਸਕੇ। ਬਾਰ-ਬਾਰ ਇਸ ਗਲੀ ਵਿੱਚ ਤੇਂਦੂਆ ਦਸਤਕ ਦੇ ਰਿਹਾ ਹੈ ਔਰ ਇਸੇ CCTV ਕੈਮਰੇ ਜੋ ਕਿ ਘਰ ਦੇ ਵਿੱਚ ਲੱਗਾ ਹੋਇਆ, ਉਸ ਵਿੱਚ ਇਸ ਦੀਆਂ ਤਸਵੀਰਾਂ ਕੈਦ ਹੁੰਦੀਆਂ ਹਨ, ਜਿਸ ਦੀ ਸੂਚਨਾ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਦਿੱਤੀ ਜਾਂਦੀ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਸ ਤੇਂਦੂਏ ਨੂੰ ਫੜਨ ਵਾਸਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਕਿਵੇਂ ਕੰਮ ਕਰਦਾ ਹੈ ਅਤੇ ਲੋਕਾਂ ਨੂੰ ਡਰ ਅਤੇ ਸਹਿਮ ਦੇ ਮਾਹੌਲ ਚੋਂ ਕਿਵੇਂ ਬਾਹਰ ਕੱਢਦਾ ਹੈ। ਪਰ ਰੋਜ਼ਾਨਾ ਇਸ ਗਲੀ ਦੇ ਵਿੱਚ ਤੇਂਦੂਏ ਦੀ ਦਹਿਸ਼ਤ ਨਾਲ ਲੋਕਾਂ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਲਗਾਤਾਰ ਜਾਰੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ Sada Channel Power of Truth ਤੋਂ, ਜਿੱਥੇ ਮਹੱਲਾ ਕੇਸ਼ਵ ਨਗਰ, ਜੋ ਕਿ nangal ਭਾਖੜਾ ਮੁੱਖ ਮਾਰਗ ਦੇ ਨਾਲ ਲੱਗਦੇ ਪਿੰਡ ਤਲਵਾੜਾ ਦੇ ਬਿਲਕੁਲ ਨਜ਼ਦੀਕ ਹੈ, ਔਰ ਇਸ ਤੇਂਦੂਏ ਦੀ ਇਸ ਗਲੀ 'ਚ ਬਾਰ-ਬਾਰ ਦਸਤਕ ਦੇਣ ਨਾਲ ਲੋਕ ਡਰੇ ਹੋਏ ਹਨ। ਤਸਵੀਰਾਂ CCTV ਕੈਮਰੇ ਦੀਆਂ ਸਾਹਮਣੇ ਆਈਆਂ ਹਨ, ਜਿੱਥੇ ਇਹ ਤੇਂਦੂਆ ਇੱਕ ਘਰ ਦੇ ਵਿੱਚ ਵੜ ਜਾਂਦਾ ਹੈ। ਸੋ ਇਹ ਤਸਵੀਰਾਂ ਕੱਲ੍ਹ ਰਾਤ ਦੀਆਂ ਹਨ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਤੇਂਦੂਆ ਇੱਕ ਘਰ ਦੇ ਅੰਦਰ ਵੜਿਆ ਹੋਇਆ ਹੈ ਅਤੇ ਕੁੱਤਿਆਂ ਦੀ ਭੌਂਕਣ ਦੀ ਆਵਾਜ਼ ਕਰਕੇ ਤੇਂਦੂਆ ਕੰਧ ਟੱਪ ਕੇ ਬਾਹਰ ਨਿਕਲ ਜਾਂਦਾ ਹੈ।
ਜੇਕਰ ਇਸੇ ਤਰ੍ਹਾਂ ਤੇਂਦੂਏ ਦੀ ਇਹ ਦਸਤਕ ਲਗਾਤਾਰ ਜਾਰੀ ਰਹੀ ਤੇ ਲੋਕਾਂ ਵਿੱਚ ਡਰ ਅਤੇ ਭੈ ਦਾ ਮਾਹੌਲ ਹੋਰ ਵੱਧਦਾ ਜਾਏਗਾ। ਇਸ ਕਰਕੇ ਜਲਦ ਤੋਂ ਜਲਦ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਇੱਥੇ ਗਸ਼ਤ ਵਧਾਉਣੀ ਚਾਹੀਦੀ ਹੈ। ਰਾਤ ਦੇ ਸਮੇਂ ਪਹਿਰੇਦਾਰੀ ਕਰਦੇ ਹੋਏ ਇਸ ਨੂੰ ਰੈਸਕਿਊ ਕਰਕੇ ਟਰੈਕੂਲਰ ਗਨ ਦੀ ਮਦਦ ਦੇ ਨਾਲ ਇਸ ਨੂੰ ਆਸਾਨੀ ਨਾਲ ਕਾਬੂ ਕੀਤਾ ਜਾ ਸਕਦਾ ਹੈ, ਕਿਉਂਕਿ ਇਹ ਤੇਂਦੂਆ ਇੱਥੇ ਦਸਤਕ ਦਿੰਦਾ ਹੈ ਇਸ ਗਲੀ ਦੇ ਵਿੱਚ। ਸੋ ਤਸਵੀਰਾਂ ਤੁਸੀਂ ਦੇਖੀਆਂ ਕਿ ਗਲੀ ਦੇ ਵਿੱਚ ਤੇਂਦੂਆ ਘੁੰਮਦੇ ਦੀਆਂ, ਘਰ ਵਿੱਚ ਵੜਦੇ ਦੀਆਂ ਅਤੇ ਕੰਧ ਟੱਪ ਕੇ ਬਾਹਰ ਜਾਂਦੇ ਦੀਆਂ। ਸੋ ਬਿਲਕੁਲ ਜੀ, ਲਗਾਤਾਰ ਇਸ ਗਲੀ ਦੇ ਵਿੱਚ ਤੇਂਦੂਏ ਦੇ ਦਸਤਕ ਦੇਣ ਨਾਲ ਲੋਕਾਂ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ Sada Channel Power of Truth ਦੀਆਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਵੀ ਇਸ ਬਾਰੇ ਪਤਾ ਚੱਲ ਸਕੇ ਅਤੇ ਜਲਦ ਤੋਂ ਜਲਦ ਇਸ ਨੂੰ ਸੁਰੱਖਿਅਤ ਰੈਸਕਿਊ ਕਰਕੇ ਫੜਿਆ ਜਾ ਸਕੇ, ਕਿਉਂਕਿ ਇਹ ਪਹਿਲੀ ਵਾਰ ਨਹੀਂ ਹੈ, ਇਹ ਕਈ ਵਾਰ ਇਸ ਗਲੀ ਦੇ ਵਿੱਚ ਦਸਤਕ ਦੇ ਚੁੱਕਾ ਹੈ। ਸੋ ਇੱਕ ਘਰ ਦੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਘਰ ਦੀ ਕੰਧ ਦੇ ਉੱਤੇ ਇਹ ਤੇਂਦੂਆ ਘੁੰਮ ਰਿਹਾ ਹੈ ਅਤੇ ਇਹ ਤਸਵੀਰਾਂ CCTV ਵਿੱਚ ਕੈਦ ਹੋ ਗਈਆਂ। ਸੋ ਬਹੁਤ ਹੀ ਖੌਫਨਾਕ ਤਸਵੀਰਾਂ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਘਰ ਦੇ ਅੰਦਰ ਤੇਂਦੂਏ ਦੀ ਦਹਿਸ਼ਤ ਨਾਲ ਲੋਕ ਡਰੇ ਹੋਏ ਹਨ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜੰਗਲੀ ਜੀਵ ਸੁਰੱਖਿਆ ਵਿਭਾਗ ਕੋਲ ਪਹੁੰਚ ਸਕੇ। ਧੰਨਵਾਦ, ਸਤਿ ਸ਼੍ਰੀ ਅਕਾਲ।